ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ Kaur boutique channel ਤੇ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਦੀ ਜਿਹੜੀ ਵੀਡੀਓ ਬਹੁਤ ਹੀ ਖਾਸ ਹੈ ਕਿ ਅੱਜ ਆਪਾਂ ਜਿਹੜੀ ਕਟਿੰਗ ਕਰਨ ਲੱਗੇ ਹਾਂ ਬੈਲਟ ਵਾਲੇ plazo ਦੀ, ਠੀਕ ਹੈ ਜੀ, ਉਹਦੀ ਕਟਿੰਗ ਤੁਹਾਨੂੰ ਦੱਸਾਂਗੇ ਕਿ ਕਿਵੇਂ ਕਰਨੀ ਹੈ। ਕਾਫੀ ਭੈਣਾਂ ਦੇ ਸਾਨੂੰ ਫੋਨ ਆਉਂਦੇ ਸੀ ਜਾਂ ਮੈਸੇਜ ਆਉਂਦੇ ਸੀਗੇ ਕਿ ਸਾਨੂੰ ਬੈਲਟ ਵਾਲੇ plazo ਦੀ ਕਟਿੰਗ ਦੱਸੀ ਜਾਵੇ, ਠੀਕ ਹੈ ਜੀ, ਉਹਦੀ ਅਸੀਂ ਤੁਹਾਨੂੰ ਦੱਸਣ ਲੱਗੇ ਹਾਂ। ਆਜੋ ਜੀ ਕਰੀਏ ਕਟਿੰਗ। ਸਭ ਤੋਂ ਪਹਿਲਾਂ ਆਪਾਂ ਨੇ ਇੱਥੇ ਇੱਕ ਸਿੱਧੀ ਲਾਈਨ ਡਰਾ ਕਰ ਲੈਣੀ ਤਾਂ ਕਿ ਜਿਹੜੀ ਵੀ ਕਾਣ ਹੈਗੀ ਹੈ ਸਾਰੀ ਨਿਕਲ ਜਾਵੇ, ਠੀਕ ਹੈ ਜੀ। ਹੁਣ ਆਪਾਂ ਨੇ ਚਾਹੋ ਤਾਂ ਤੁਸੀਂ ਇਹਨੂੰ ਪਹਿਲਾਂ ਕਟਿੰਗ ਕਰ ਲਓ। ਤਾਂ ਕਿ ਜਿਹੜੀ ਤੁਹਾਨੂੰ ਕੋਈ ਕਨਫਿਊਜ਼ਨ ਨਾ ਹੋਵੇ ਕਿ ਨਿਸ਼ਾਨ ਜਿਹੜਾ ਲਗਾਇਆ ਸੀ ਕਾਹਦਾ ਲਗਾਇਆ ਆ। ਹੁਣ ਆਪਾਂ ਨੇ plazo ਦੀ ਜਿਹੜੀ ਹੈ ਲੈਂਥ ਦੇਖਣੀ ਹੈ। ਲੈਂਥ ਹੈਗੀ ਸਾਡੀ ਚੌਂਤੀ ਇੰਚ। ਸਭ ਤੋਂ ਪਹਿਲਾਂ ਕੀ ਕਰਨਾ ਆਪਾਂ ਨੇ, ਜੋ ਬੈਲਟ ਵਾਲਾ plazo ਹੁੰਦਾ ਉਹਦੇ ਵਿੱਚ ਕੀ ਕਰੀਦਾ ਕਿ ਆਪਾਂ ਇੱਕ ਇੰਚ ਉੱਪਰ ਬੈਲਟ ਦਾ ਐਕਸਟਰਾ ਛੱਡ ਲੈਣਾ, ਠੀਕ ਹੈ ਜੀ, ਕਿਉਂਕਿ ਜਿਹੜਾ ਆਪਾਂ ਇਲਾਸਟਿਕ ਵਾਲਾ ਕਰਦੇ ਉਹਦੇ ਵਿੱਚ ਆਪਾਂ ਦੋ ਇੰਚ ਐਕਸਟਰਾ ਲੈਣੇ ਹੁੰਦੇ ਆ ਇਲਾਸਟਿਕ ਪਾਉਣ ਵਾਸਤੇ, ਬਟ ਇਹਦੇ ਵਿੱਚ ਆਪਾਂ ਨੇ ਇੱਕ ਇੰਚ ਉੱਪਰ ਛੱਡ ਕੇ ਲੈਂਥ ਲਗਾਣੀ ਹੈ ਇੱਥੋਂ ਆਪਾਂ ਨੇ ਚੌਂਤੀ ਇੰਚ, ਠੀਕ ਹੈ ਜੀ, ਤੇ ਦੋ ਇੰਚ ਦਾ ਮਾਰਜਨ ਆਪਾਂ ਨੇ ਫੋਲਡਿੰਗ ਵਾਸਤੇ ਲੈਣਾ, ਠੀਕ ਹੈ। ਅਗਰ ਤੁਸੀਂ ਜ਼ਿਆਦਾ ਫੋਲਡਿੰਗ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਕਰ ਸਕਦੇ ਆ, ਠੀਕ ਹੈ ਜੀ, ਔਰ ਕੱਪੜੇ ਔਰ ਚੁਆਇਸ ਦੇ ਅਕੋਰਡਿੰਗ ਤੁਸੀਂ ਉਹਨੂੰ ਵੱਧ ਘੱਟ ਲੈ ਸਕਦੇ ਹੋ, ਠੀਕ ਹੈ ਜੀ। ਨਾਰਮਲ ਜਿਹੜਾ ਸਟੈਂਡਰਡ ਜਿਹਾ ਸਾਈਜ਼ ਹੁੰਦਾ ਉਹ ਦੋ ਇੰਚ ਦਾ ਹੀ ਫੋਲਡਿੰਗ ਵਾਸਤੇ ਹੁੰਦਾ ਆ। ਇੱਥੋਂ ਆਪਾਂ ਨੇ ਇਹਨਾਂ ਨੂੰ ਸਿੱਧੇ ਮਿਲਾ ਲੈਣਾ ਆ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਲਗਾਉਣਾ ਹੈ ਸਭ ਤੋਂ ਪਹਿਲਾਂ ਆਸਣ, ਠੀਕ ਹੈ ਜੀ। ਆਸਣ ਸਾਡਾ ਹੈਗਾ ਹੈ ਤੇਰਾਂ ਇੰਚ ਕਸਟਮਰ ਦਾ, ਠੀਕ ਹੈ ਜੀ। ਇਹ ਦੇਖੋ, ਆਪਾਂ ਜਦੋਂ ਆਸਣ ਇਹਦੇ ਵਿੱਚ ਲਗਾਉਣਾ ਹੈ ਤਾਂ ਉੱਪਰ ਇੱਕ ਇੰਚ ਛੱਡ ਕੇ ਹੀ ਲਗਾਉਣਾ ਆ, ਠੀਕ ਹੈ ਜੀ। ਅਗਰ ਅਸੀਂ ਬਿਨਾਂ ਛੱਡੇ ਇੱਥੋਂ ਲਗਾਵਾਂਗੇ ਤਾਂ ਸਾਡਾ ਜਿਹੜਾ ਆਸਣ ਆ ਉਹ ਵੱਡਾ ਹੋ ਜਾਏਗਾ, ਠੀਕ ਹੈ ਜੀ। ਆਸਣ ਕੱਢਣ ਦਾ ਫਾਰਮੂਲਾ ਤੁਹਾਨੂੰ ਮੈਂ ਪਹਿਲਾਂ ਵੀ ਇੱਕ ਦੋ ਵੀਡੀਓ ਦੇ ਵਿੱਚ ਦੱਸ ਚੁੱਕੀ ਹਾਂ ਕਿ ਜਿੰਨੀ ਵੀ ਤੁਹਾਡੀ ਹਿੱਪ ਹੁੰਦੀ ਆ ਉਹਨੂੰ ਫੋਰਥ ਪਾਰਟ ਵਿੱਚ ਡਿਵਾਈਡ ਕਰਕੇ ਉਹਦੇ ਵਿੱਚ ਦੋ ਇੰਚ ਪਲੱਸ ਕਰ ਲਿਆ ਕਰੋ, ਉਹ ਤੁਹਾਡਾ ਆਸਣ ਦਾ ਫਾਰਮੂਲਾ ਹੈ। ਜਿੰਨੀ ਵੀ ਤੁਹਾਡੀ ਕੋਈ ਵੀ ਸਾਈਜ਼ ਹੋਇਆ ਉਹਦੇ ਲਈ ਤੁਸੀਂ ਇਹ ਫਾਰਮੂਲਾ ਅਪਣਾਉਣਾ ਆ। ਹੁਣ ਆਪਾਂ ਨੇ ਕੀ ਕਰਨਾ ਕਿ ਇਹ ਵਾਲਾ ਸ਼ੇਪ ਫੱਟੀ ਲੈਣੀ ਆ ਔਰ ਇਹਦੀ ਬੈਕ ਸਾਈਡ ਤੋਂ ਅਸੀਂ ਕੰਨੀ ਤੋਂ ਅੰਦਰਲੀ ਸਾਈਡ ਰੱਖ ਕੇ ਤਕਰੀਬਨ ਅੱਧੇ ਕੁ ਇੰਚ ਦਾ ਮਾਰਜਨ ਲੈ ਕੇ ਆਪਾਂ ਨੇ ਇੱਕ ਮਾਰਕਿੰਗ ਕਰ ਲੈਣੀ ਹੈ, ਕਿਉਂਕਿ ਕਦੇ ਵੀ ਤੁਸੀਂ plazo ਦੇ ਵਿੱਚ ਜਿਹੜੀ ਹੈ ਕੰਨੀ ਨਹੀਂ ਲੈਣੀ, ਠੀਕ ਹੈ। ਕੰਨੀ ਦੇ ਨਾਲ ਜਿਹੜੀ ਹੈ ਫਿਰ ਖਿੱਚ ਪੈਣ ਲੱਗ ਜਾਂਦੀ, ਠੀਕ ਹੈ ਜੀ। ਥਾਈ ਦਾ ਨਾਪ ਤੁਸੀਂ ਜਿੰਨਾ ਹੈਗਾ ਓਨਾ ਲੈ ਲੈਣਾ ਹੈ। ਥਾਈ ਸਾਡੀ ਹੈਗੀ ਆ ਅਠਾਈ ਇੰਚ, ਠੀਕ ਹੈ ਜੀ। ਅਠਾਈ ਦਾ ਹਾਫ ਹੋ ਗਿਆ ਚੌਦਾਂ ਇੰਚ, ਤਾਂ ਆਪਾਂ ਇੱਥੋਂ ਲਵਾਂਗੇ ਚੌਦਾਂ ਇੰਚ, ਜਿਸ ਤਰ੍ਹਾਂ ਦਾ ਤੁਹਾਡਾ ਕਸਟਮਰ ਪਸੰਦ ਕਰਦਾ ਆ, ਖੁੱਲਾ ਟਾਈਟ, ਉਸ ਹਿਸਾਬ ਨਾਲ ਹੀ ਤੁਸੀਂ ਲੈਣਾ ਹੈ, ਠੀਕ ਹੈ ਜੀ। ਅਗਰ ਕੋਈ ਫੁੱਲ ਫਿਟਿੰਗ ਦੇ ਵਿੱਚ ਚਾਹੁੰਦਾ ਹੈ ਤਾਂ ਉਨੀ ਕੁ ਲੂਜ਼ਿੰਗ ਦੇਣੀ ਹੈ, ਅਗਰ ਕੋਈ ਥੋੜਾ ਲੂਜ਼ ਪਾਣਾ ਚਾਹੁੰਦਾ ਹੈ ਤਾਂ ਥੋੜੀ ਲੂਜ਼ਿੰਗ ਤੁਸੀਂ ਉਸ ਟਾਈਮ ਹੀ ਜ਼ਿਆਦਾ ਦੇ ਲੈਣੀ ਹੈ, ਠੀਕ ਹੈ ਜੀ। ਆਪਾਂ ਨੇ ਇੱਥੋਂ ਹੁਣ ਚੌਦਾਂ ਇੰਚ ਲਿਆ ਆ ਤੇ ਇੱਥੋਂ ਆਪਾਂ ਨੇ ਹੁਣ ਇੱਕ ਦੋ ਇੰਚ ਅੰਦਰ ਨੂੰ ਮਾਰਕਿੰਗ ਲਗਾ ਲੈਣੀ ਹੈ, ਠੀਕ ਹੈ ਜੀ, ਆਸਣ ਦੇ ਲਈ। ਔਰ ਇਹ ਜੋ ਪੂਰੀ ਥਾਈ ਹੈਗੀ ਆ ਉਹਦਾ ਹਾਫ ਕਰ ਲੈਣਾ, ਚੌਦਾਂ ਦਾ ਹਾਫ ਹੋ ਗਿਆ ਸਾਡਾ ਸੱਤ ਇੰਚ, ਠੀਕ ਹੈ ਜੀ। ਇਹ ਮਾਰਕਿੰਗ ਹੋ ਗਈ ਆ। ਉਸ ਤੋਂ ਬਾਅਦ ਹੁਣ ਆਪਾਂ ਨੇ ਸੈਂਟਰ ਕਰੀਜ਼ ਜਿਹੜੀ ਸੀਗੀ ਇਹ ਆਪਾਂ ਨੇ ਕਿਨਾਰੀ ਤੱਕ ਦੇਖ ਲੈਣੀ ਕਿ ਕਿੰਨੀ ਆਈ ਹੈ, ਠੀਕ ਹੈ ਜੀ। ਇਹ ਆਈ ਹੈ ਸਾਡੀ ਅੱਠ ਇੰਚ, ਪੌਣੇ ਅੱਠ ਹੈ, ਤਾਂ ਇੱਥੋਂ ਵੀ ਆਪਾਂ ਨੇ ਪੌਣੇ ਅੱਠ ਤੇ ਇੱਕ ਨਿਸ਼ਾਨ ਲਗਾ ਲੈਣਾ ਤਾਂ ਕਿ ਜਿਹੜੀ ਇਹ ਸੈਂਟਰ ਕਰੀਜ਼ ਸਾਡੀ ਬਿਲਕੁਲ ਸੇਮ ਰਵੇ, ਠੀਕ ਹੈ ਜੀ। ਉਸ ਤੋਂ ਬਾਅਦ ਮੋਰੀ ਦਾ ਲਗਾਉਣਾ ਆਪਾਂ ਨੇ। ਮੋਰੀ ਜਿੰਨੀ ਵੀ ਤੁਹਾਡੇ ਕਸਟਮਰ ਨੂੰ ਪਸੰਦ ਹੈ ਜਾਂ ਤੁਹਾਡੀ ਆਪਣੀ ਚੋਇਸ ਹੈ ਓਨੀ ਤੁਸੀਂ ਰੱਖ ਸਕਦੇ ਹੋ, ਜਿੰਨੀ ਰੱਖ ਲਓ। ਹੁਣ ਮੇਰੇ ਕੋਲ ਇੱਥੇ ਸੱਤ ਇੰਚ ਆ ਤਾਂ ਸੱਤ ਦਾ ਅਸੀਂ ਹਾਫ ਕਰ ਲੈਣਾ ਆ। ਇਹ ਦੇਖੋ ਇਦਾਂ ਹੋ ਗਿਆ, ਸੱਤ ਦਾ ਹਾਫ ਹੋ ਗਿਆ ਸਾਢੇ ਤਿੰਨ, ਤਾਂ ਆਪਾਂ ਇੱਥੋਂ ਇਹਨੂੰ ਸੈਂਟਰ ਰੱਖ ਕੇ ਇਸ ਤਰ੍ਹਾਂ ਮਾਰਕਿੰਗ ਕਰ ਲੈਣੀ ਹੈ, ਠੀਕ ਹੈ ਜੀ, ਸੱਤ ਇੰਚ ਤੇ। ਇਹ ਜੋ ਸੱਤ ਇੰਚ ਵਾਲਾ ਜਿਹੜਾ ਇਸ ਸਾਈਡ ਦਾ ਨਿਸ਼ਾਨ ਹੈਗਾ ਇਹਨੂੰ ਆਪਾਂ ਨੇ ਬਿਲਕੁਲ ਸਿੱਧਾ ਕਰ ਲੈਣਾ ਔਰ ਜਿਹੜਾ ਇਹ ਆਸਣ ਵਾਲੀ ਸਾਈਡ ਨੂੰ ਇਹਨੂੰ ਹਲਕਾ ਜਿਹਾ ਦੋ ਪੁਆਇੰਟ ਤਿਰਛਾ ਕਰ ਲੈਣਾ, ਠੀਕ ਹੈ ਜੀ, ਕਿਉਂਕਿ ਜਦੋਂ ਅਸੀਂ ਫੋਲਡਿੰਗ ਕਰਦੇ ਹਾਂ ਫਿਰ ਕੱਪੜਾ ਉਹਦੇ ਵਿੱਚ ਐਡਜਸਟ ਹੋ ਜਾਂਦਾ ਹੈ। ਹੁਣ ਆਪਾਂ ਨੇ ਸ਼ੇਪ ਪੱਟੀ ਲੈਣੀ ਹੈ। ਜਦੋਂ ਵੀ ਤੁਸੀਂ plazo cutting ਕਰਨਾ ਆ ਤਾਂ ਉਹਦੇ ਲਈ ਇੱਕ ਜ਼ਰੂਰੀ ਟਿਪ ਇਹ ਹੈ ਕਿ ਇਹ ਜਿਹੜੀ ਸ਼ੇਪ ਪੱਟੀ ਹੁੰਦੀ ਹੈ ਇਹਦੀ ਅੰਦਰਲੀ ਸਾਈਡ ਜਿਹੜੀ ਸ਼ੇਪ ਹੈ ਉਹ ਜ਼ਿਆਦਾ ਡੂੰਘਾਈ ਦੇ ਵਿੱਚ ਹੁੰਦੀ ਆ। ਤੁਸੀਂ ਹਮੇਸ਼ਾ ਇਹਦੀ ਬਾਹਰਲੀ ਸਾਈਡ ਤੋਂ ਹੀ ਸ਼ੇਪ ਦੇਣੀ ਹੈ, ਠੀਕ ਹੈ ਜੀ। ਫਰਕ ਤੁਹਾਨੂੰ ਅਸੀਂ ਦੱਸਾਂਗੇ ਕਿ ਕੀ ਫਰਕ ਪੈਂਦਾ ਹੈ ਇਸ ਸ਼ੇਪ ਦਾ, ਕਿਉਂਕਿ ਕਈਆਂ ਨੂੰ ਲੱਗਣਾ ਕਿ ਇਹ ਸ਼ੇਪ ਤਾਂ ਸ਼ੇਪ ਹੀ ਹੈ ਨਾ, ਬਟ ਉਹਦੇ ਵਿੱਚ ਕੀ ਹੈ, ਦੇਖੋ ਹੁਣ ਆਪਾਂ ਨੇ ਬਾਹਰਲੀ ਸਾਈਡ ਤੋਂ ਸ਼ੇਪ ਦਿੱਤੀ ਹੈ, ਠੀਕ ਹੈ ਜੀ। ਹੁਣ ਇਹੀ ਸ਼ੇਪ ਅਗਰ ਅਸੀਂ ਇਸ ਤਰੀਕੇ ਦੇ ਨਾਲ ਦਿੰਨੇ ਆ, ਇਹ ਦੇਖੋ ਤੁਸੀਂ ਕਿੰਨਾ ਫਰਕ ਪੈ ਰਿਹਾ, ਠੀਕ ਹੈ, ਤਕਰੀਬਨ ਅੱਧੇ ਪੌਣੇ ਇੰਚ ਦਾ ਫਰਕ ਪੈ ਰਿਹਾ ਆ। ਔਰ ਉਹਦੇ ਨਾਲ ਕੀ ਹੈ ਕਿ ਜਿਹੜੀ ਸਾਡਾ plazo ਆ ਉੱਪਰ ਨੂੰ ਖਿੱਚ ਹੋ ਜਾਂਦਾ, ਠੀਕ ਹੈ। ਇਸ ਸਾਈਡ ਆਪਾਂ ਨੇ ਬਣਾ ਲਿਆ। ਹੁਣ ਆਪਾਂ ਨੇ ਇਦਾਂ ਸੀ ਇਹਨੂੰ ਸ਼ੇਪ ਪੱਟੀ ਨੂੰ ਇਸ ਤਰ੍ਹਾਂ ਘੁਮਾ ਲੈਣਾ ਆ, ਇਹਨੂੰ ਇਸ ਤਰ੍ਹਾਂ ਰੱਖ ਕੇ ਇਦਾਂ ਬਣਾ ਲੈਣਾ, ਠੀਕ ਹੈ ਜੀ। ਔਰ ਇੱਥੋਂ ਸਾਡਾ ਖੂੰਜਾ ਨਹੀਂ ਬਣਨਾ ਚਾਹੀਦਾ ਬਿਲਕੁਲ ਵੀ, ਇੱਥੋਂ ਹਲਕੀ ਜਿਹੀ ਗੋਲਾਈ ਦੇ ਲੈਣੀ ਹੈ, ਠੀਕ ਹੈ। ਹੁਣ ਇੱਥੋਂ ਤੱਕ ਸਾਡਾ ਨਾਰਮਲ ਜਿਵੇਂ ਅਸੀਂ ਆਮ plazo cutting ਕਰਦੇ ਹਾਂ ਸੇਮ ਉਸੇ ਤਰ੍ਹਾਂ ਹੋ ਗਿਆ ਆ। ਹੁਣ ਆਪਾਂ ਨੇ ਕੀ ਕਰਨਾ ਆ, ਜਿਹੜੀ ਆਪਾਂ ਸੈਂਟਰ ਕਰੀਜ਼ ਦਾ ਮਾਰਕਿੰਗ ਲਈ ਸੀ, ਇੱਥੋਂ ਆਇਆ ਸੀ ਸਾਡਾ ਪੌਣੇ ਅੱਠ, ਇੱਥੋਂ ਵੀ ਆਪਾਂ ਪੌਣੇ ਅੱਠ ਲਗਾਵਾਂਗੇ ਸੈਂਟਰ ਕਰੀਜ਼ ਤੋਂ, ਠੀਕ ਹੈ ਜੀ। ਔਰ ਇੱਥੋਂ ਸਾਡੀ ਪਲੇਟ ਜਿਹੜੀ ਪੈਣੀ ਹੈ ਸਾਢੇ ਚਾਰ ਜਾਂ ਪੰਜ ਇੰਚ ਦੀ ਪੈਣੀ ਹੈ, ਠੀਕ ਹੈ ਜੀ, ਇੱਥੇ ਤੱਕ। ਹੁਣ ਅਸੀਂ ਦੇਖਣਾ ਹੈ ਕਿ ਸਾਡਾ ਲੱਕ ਕਿੰਨਾ ਆ। ਲੱਕ ਹੈਗਾ ਜਿਹੜਾ ਇਹ ਚੌਂਤੀ ਇੰਚ, ਚੌਂਤੀ ਦਾ ਅਸੀਂ ਚੌਥਾ ਹਿੱਸਾ ਕਰਨਾ ਆ। ਚੌਂਤੀ ਦਾ ਹਾਫ ਹੋ ਗਿਆ, ਇਸ ਤਰ੍ਹਾਂ ਤੁਸੀਂ ਕਰ ਲੈਣਾ ਹੈ ਸਤਾਰਾਂ ਇੰਚ, ਠੀਕ ਹੈ। ਸਤਾਰਾਂ ਦਾ ਹਾਫ ਹੋ ਗਿਆ ਸਾਢੇ ਅੱਠ ਇੰਚ। ਆਹ ਚੀਜ਼ ਜਿਹੜੀ ਹੈ ਸਾਨੂੰ ਸਾਢੇ ਅੱਠ ਇੰਚ ਤਿਆਰ ਰੈਡੀ ਚਾਹੀਦੀ ਹੈ। ਉਹਦੇ ਵਾਸਤੇ ਆਪਾਂ ਕੀ ਕਰਨਾ ਹੈ, ਆ ਦੇਖੋ ਸਾਢੇ ਅੱਠ ਸਾਡਾ ਇਹ ਨਿਸ਼ਾਨ ਹੋ ਗਿਆ, ਠੀਕ ਹੈ ਜੀ। ਸਾਨੂੰ ਜਿਹੜੀ ਬੈਲਟ ਹੈ ਪ੍ਰੋਪਰ ਸਾਢੇ ਅੱਠ ਦੀ ਚਾਹੀਦੀ ਹੈ। ਉਸ ਤੋਂ ਬਾਅਦ ਇੱਕ ਇੰਚ ਸਾਡਾ ਜਿਹੜਾ ਹੋਣਾ ਹੈ ਮਾਰਜਨ ਸਿਲਾਈ ਦਾ, ਦੋਨੋਂ ਸਾਈਡ ਅੱਧਾ ਅੱਧਾ ਇੰਚ ਆ ਜਾਣਾ ਹੈ। ਉਸ ਤੋਂ ਬਾਅਦ ਆਪਾਂ ਨੇ ਪਾਣੀ ਹੈ ਪਲੇਟ। ਇਹ ਸਾਡੀ ਡੇਢ ਇੰਚ ਦੀ ਚੌੜੀ ਪਲੇਟ ਹੋਣੀ ਹੈ, ਤਾਂ ਆਪਾਂ ਡੇਢ ਇੰਚ ਐਕਸਟਰਾ ਹੋਰ ਲੈਣਾ ਹੈ। ਇਹ ਦੇਖੋ, ਠੀਕ ਹੈ ਜੀ। ਇਹ ਹੁਣ ਟੋਟਲ ਸਾਡਾ ਹੋ ਗਿਆ ਗਿਆਰਾਂ ਇੰਚ, ਠੀਕ ਹੈ। ਇਹਨੂੰ ਹੁਣ ਆਪਾਂ ਨੇ ਇਹਦੇ ਨਾਲ ਮਿਲਾ ਲੈਣਾ। ਇਹ ਤੁਸੀਂ ਦੇਖ ਸਕਦੇ ਹੋ, ਇਹ ਹਰੇਕ ਦਾ ਬੋਡੀ ਸਾਈਜ਼ ਦੇ ਅਕੋਰਡਿੰਗ ਹੁੰਦਾ ਆ। ਕਈ ਵਾਰ ਕਈਆਂ ਦਾ ਆਪਾਂ ਜੋ ਇਹ ਹਿਪ ਮੈਜ਼ਰਮੈਂਟ ਲਗਾਉਂਦੇ ਆ ਔਰ ਇੱਥੋਂ ਜੋ ਲੱਕ ਦਾ ਲਗਾਉਂਦੇ ਆ ਉਹ ਬਿਲਕੁਲ ਸਿੱਧਾ ਵੀ ਆ ਜਾਂਦਾ ਆ। ਹੁਣ ਇੱਥੇ ਮੇਰੇ ਕਸਟਮਰ ਦਾ ਜਿਹੜਾ ਥੋੜਾ ਤਿਰਛਾ ਆਇਆ ਆ, ਇੱਥੋਂ ਕਈ ਵਾਰ ਕਿਸੇ ਦੀ ਲੱਕ ਜਿਹੜਾ ਆ ਉਹ ਜ਼ਿਆਦਾ ਹੁੰਦਾ, ਹਿਪ ਸਾਈਜ਼ ਘੱਟ ਹੁੰਦਾ, ਉਹ ਇਸ ਤਰੀਕੇ ਦੇ ਨਾਲ ਵੀ ਆ ਜਾਂਦਾ। ਤੁਸੀਂ ਇਹ ਨਹੀਂ ਸਮਝਣਾ ਕਿ ਸਾਡਾ ਜਿਹੜਾ ਅਸੀਂ plazo cutting ਕਰਨ ਲੱਗੇ ਆ ਉਹ ਸ਼ਾਇਦ ਗਲਤ ਹੈ। ਇਹ ਗਲਤ ਨਹੀਂ ਹੈ, ਬਿਲਕੁਲ ਸਹੀ ਹੈ, ਠੀਕ ਹੈ ਜੀ। ਬਸ ਤੁਸੀਂ ਲਗਾਉਣਾ ਕਿਵੇਂ ਹੈ ਕਿ ਜਿੰਨਾ ਤੁਹਾਡਾ ਲੱਕ ਸਾਈਜ਼ ਹੈਗਾ ਆ ਉਹਦਾ ਹਾਫ ਫੋਰਥ ਪਾਰਟ ਕਰਕੇ ਪਹਿਲਾਂ ਉਹਦੀ ਮਾਰਕਿੰਗ ਕਰਨੀ ਹੈ, ਫਿਰ ਇੱਕ ਇੰਚ ਆਪਾਂ ਨੇ ਲੈਣਾ ਹੈ ਐਕਸਟਰਾ ਜਿਹੜਾ ਸਾਈਡਾਂ ਤੇ ਮਾਰਜਨ ਲਈ। ਉਸ ਤੋਂ ਬਾਅਦ ਡੇਢ ਇੰਚ ਦੀ ਸਾਡੀ ਜਿਹੜੀ ਹੈ ਪਲੇਟ ਪੈਣੀ ਹੈ। ਹੁਣ ਆਪਾਂ ਇੱਥੋਂ ਡੇਢ ਇੰਚ ਦੀ ਪਲੇਟ ਪਾਣੀ ਹੈ ਤਾਂ ਪੌਣਾ ਇੰਚ ਇੱਧਰ ਔਰ ਪੌਣਾ ਇੰਚ ਇੱਧਰ, ਇਹਨੂੰ ਇਸ ਤਰੀਕੇ ਦੇ ਨਾਲ ਆਪਾਂ ਨੇ ਮਿਲਾ ਲੈਣਾ, ਠੀਕ ਹੈ। ਇਹ ਸਾਡੀ ਹੋ ਗਈ ਸੈਂਟਰ ਪਲੇਟ ਔਰ ਇੱਥੋਂ ਆਪਾਂ ਨੇ ਗੁਲਾਈ ਦੇ ਦੇਣੀ ਹੈ, ਠੀਕ ਹੈ ਜੀ। ਇਹ ਦੇਖੋ ਬਹੁਤ ਹੀ ਸੌਖਾ ਤਰੀਕਾ ਤੁਹਾਨੂੰ ਦੱਸਿਆ ਮੈਂ, ਇੱਕ ਵਾਰ ਫੇਰ ਰਿਪੀਟ ਕਰਨ ਲੱਗੀ ਹਾਂ ਅਗਰ ਕਿਸੇ ਨੂੰ ਨਹੀਂ ਸਮਝ ਲੱਗਿਆ ਤਾਂ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਆ, ਇੱਕ ਇੰਚ ਉੱਪਰ ਨੂੰ ਛੱਡ ਕੇ ਜਿੰਨੀ ਲੈਂਥ ਹੈ ਓਨੀ ਲੈ ਲੈਣੀ ਔਰ ਐਕਸਟਰਾ ਜਿਹੜਾ ਹੈ ਫੋਲਡਿੰਗ ਵਾਸਤੇ ਲੈ ਲੈਣਾ ਆ। ਉਸ ਤੋਂ ਬਾਅਦ ਤੁਸੀਂ ਏਦਾਂ ਹੀ ਇੱਕ ਇੰਚ ਉੱਪਰ ਛੱਡ ਕੇ ਹੀ ਆਸਣ ਲੈਣਾ ਆ। ਆਸਣ ਲੈਣ ਲਈ ਤੁਸੀਂ ਹਿਪ ਦਾ ਫੋਰਥ ਪਾਰਟ ਕਰਕੇ ਉਹਦੇ ਵਿੱਚ ਦੋ ਇੰਚ ਪਲੱਸ ਕਰ ਲੈਣਾ ਆ। ਔਰ ਉਸ ਤੋਂ ਬਾਅਦ ਆਪਾਂ ਨੇ ਇੱਥੇ ਇੱਕ ਕੰਨੀ ਕੱਢਣ ਵਾਸਤੇ ਇੱਕ ਮਾਰਕਿੰਗ ਕੀਤੀ ਸੀ, ਉਸ ਮਾਰਕਿੰਗ ਤੋਂ ਆਪਾਂ ਨੇ ਥਾਈ ਦਾ ਮੈਜ਼ਰਮੈਂਟ ਲੈ ਲੈਣਾ ਆ। ਉਸ ਤੋਂ ਬਾਅਦ ਇੱਥੋਂ ਦੋ ਇੰਚ ਅੰਦਰ ਨੂੰ ਔਰ ਥਾਈ ਦਾ ਹਾਫ ਕਰਕੇ ਆਪਾਂ ਨੇ ਸੇਮ ਇਧਰੋਂ ਜਿਵੇਂ ਨਾਰਮਲ plazo ਪੈਂਟ ਕੱਟੀ ਦੀ ਹੈ, ਸੈਂਟਰ ਮਾਰਕ ਕਰਕੇ ਮੋਰੀ ਦਾ ਨਿਸ਼ਾਨ ਲਾ ਕੇ ਆਪਾਂ ਮਿਲਾ ਲੈਣਾ ਆ। ਉਸ ਤੋਂ ਬਾਅਦ ਆਪਾਂ ਨੇ ਇੱਥੋਂ ਬੈਲਟ ਵਾਸਤੇ ਜਿਹੜਾ ਹੈ ਲੱਕ ਦਾ ਮੈਜ਼ਰਮੈਂਟ ਲੈਣਾ ਆ, ਠੀਕ ਹੈ ਜੀ। ਔਰ ਉਹਦੇ ਵਿੱਚ ਸੈਂਟਰ ਕਰੀਜ਼ ਦੇ ਨਿਸ਼ਾਨ ਤੋਂ ਹੀ ਪਲੇਟ ਪਾ ਲੈਣੀ ਆਪਾਂ ਡੇਢ ਇੰਚ ਦੀ, ਠੀਕ ਹੈ ਜੀ। ਹੁਣ ਆਪਾਂ ਨੇ ਜਿਹੜਾ plazo ਪੌਂਚਿਆਂ ਤੇ ਗਿਰਦਾ ਰਹਿੰਦਾ ਹੈ ਜਾਂ ਝੋਲ ਪੈਂਦਾ ਹੈ, ਉਹਦੇ ਲਈ ਕੀ ਕਰਨਾ, ਇੱਥੋਂ ਪੌਣੇ ਇੱਕ ਇੰਚ ਦੀ, ਠੀਕ ਹੈ ਜੀ, ਪੌਣੇ ਇੱਕ ਤੇ ਡਾਊਨ ਕਾਟ ਪਾ ਦੇਣੀ ਹੈ ਔਰ ਇਹਨੂੰ ਇਸ ਤਰ੍ਹਾਂ ਤਿਰਛਾ ਮਿਲਾ ਲੈਣਾ ਹੈ। ਠੀਕ ਹੈ ਜੀ, ਇਸ ਤਰ੍ਹਾਂ। ਹੁਣ ਆਪਾਂ ਇੱਥੋਂ ਕਰ ਦਾਂਗੇ ਕਟਿੰਗ। ਜਦ ਤੱਕ ਅਸੀਂ ਕਟਿੰਗ ਕਰ ਰਹੇ ਹਾਂ, ਜਿਹੜੇ ਸਾਡੇ ਚੈਨਲ ਤੇ ਅੱਜ ਨਵੇਂ ਆ ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਔਰ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਨਾ। ਚੈਨਲ ਸਬਸਕ੍ਰਾਈਬ ਕਰਕੇ ਤੁਸੀਂ ਨਾਲ ਦੀ ਨਾਲ ਬੈਲ ਆਈਕਨ ਨੂੰ ਜ਼ਰੂਰ ਦਬਾ ਲਿਆ ਕਰੋ ਤਾਂ ਕਿ ਸਾਡੀ ਜਿਹੜੀ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਆ ਤੁਹਾਨੂੰ ਪਹਿਲਾਂ ਮਿਲ ਸਕੇ। ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਆਪਣੇ ਰਿਸ਼ਤੇਦਾਰਾਂ ਨਾਲ, ਆਪਣੀਆਂ ਭੈਣਾਂ ਨਾਲ, ਸਹੇਲੀਆਂ ਨਾਲ, ਤਾਂ ਕਿ ਜਿਹੜਾ ਉਹਨਾਂ ਨੂੰ ਵੀ ਸਿੱਖਣ ਦਾ ਮੌਕਾ ਜਿਹੜਾ ਆ ਮਿਲ ਸਕੇ। ਹੁਣ ਆਪਾਂ ਨੇ ਇੱਥੋਂ ਵੀ ਕਟਿੰਗ ਕਰ ਲੈਣੀ ਹੈ। ਠੀਕ ਹੈ ਜੀ। ਹੁਣ ਆਪਾਂ ਨੇ ਇਹ ਵਾਲੀ ਜਿਹੜੀ ਸਾਈਡ ਹੈ ਇਹ ਬਾਅਦ ਵਿੱਚ ਕਟਿੰਗ ਕਰਨੀ ਹੈ, ਕਦੇ ਵੀ ਤੁਸੀਂ ਪਹਿਲਾਂ ਕਟਿੰਗ ਨਹੀਂ ਕਰਨੀ ਹੈਗੀ, ਕਿਉਂਕਿ ਇਹਦਾ ਵੀ ਇੱਕ ਬੈਨੀਫਿਟ ਹੈ ਬਾਅਦ ਵਿੱਚ ਇਕੱਠਾ ਕੱਟਣ ਦਾ। ਹੁਣ ਆਪਾਂ ਨੇ ਇਸੇ ਤਰ੍ਹਾਂ ਬਾਕੀ ਫੈਬਰਿਕ ਨੂੰ ਵੀ ਵਿਛਾ ਲੈਣਾ ਆ। ਹਾਂਜੀ, ਇਹ ਦੇਖੋ, ਹੁਣ ਆਪਾਂ ਜੋ ਬੈਕ ਸਾਈਡ ਆ ਉਹ ਸਾਨੂੰ ਥੋੜੀ ਐਕਸਟਰਾ ਚਾਹੀਦੀ ਆ, ਇਸ ਕਰਕੇ ਆਪਾਂ ਇੱਥੋਂ ਦੋ ਢਾਈ ਇੰਚ ਫਾਲਤੂ ਕੱਪੜਾ ਜਿਹੜਾ ਛੱਡ ਕੇ ਫਿਰ ਇਹਨੂੰ ਸੈੱਟ ਕਰਨਾ ਆ ਇਸ ਤਰ੍ਹਾਂ। ਠੀਕ ਹੈ ਜੀ। ਹੁਣ ਆਪਾਂ ਨੇ ਕੀ ਕਰਨਾ ਹੈ, plazo ਦੇ ਮੋਰੀ ਦੇ ਕੋਲੋਂ ਆਪਾਂ ਇੱਥੋਂ ਲੈਣਾ ਹੈ ਦੋ ਇੰਚ, ਡੇਢ ਇੰਚ ਵੀ ਲੈ ਸਕਦੇ ਹੋ ਅਗਰ ਤੁਹਾਨੂੰ ਲੱਗਦਾ ਕਿ ਸਾਡਾ ਪੌਂਚੇ ਕੋਲੋਂ ਟਾਈਟ ਹੋ ਸਕਦਾ ਹੈ ਜਾਂ ਮਾਰਜਨ ਐਕਸਟਰਾ ਰੱਖਣਾ ਕਿ ਅਗਰ ਇਨ ਫਿਊਚਰ ਸਾਨੂੰ ਖੁੱਲਾ ਕਰਨਾ ਪਵੇ ਤਾਂ ਤੁਸੀਂ ਇੱਥੋਂ ਦੋ ਇੰਚ ਵੀ ਲੈ ਸਕਦੇ ਹੋ। ਵੈਸੇ ਡੇਢ ਇੰਚ ਇਨਫ ਹੁੰਦਾ ਆ। ਇੱਥੋਂ ਆਪਾਂ ਨੇ ਮਿਲਾ ਲੈਣਾ ਹੈ। ਠੀਕ ਹੈ ਜੀ, ਔਰ ਇਧਰੋਂ ਵੀ ਸੇਮ ਇਸੇ ਤਰ੍ਹਾਂ। ਹੁਣ ਆਪਾਂ ਨੇ ਕੀ ਕਰਨਾ ਹੈ ਕਿ ਜਿਹੜਾ ਬੈਕ ਸਾਈਡ ਹੈ ਉਹ ਐਕਸਟਰਾ ਲੈਣਾ ਆ, ਉਹ ਆਪਾਂ ਇੱਥੋਂ ਇੰਚ ਸਕੇਲ ਨੂੰ ਜਾਂ ਇੰਚ ਟੇਪ ਨੂੰ ਬਿਲਕੁਲ ਸਿੱਧਾ ਰੱਖ ਕੇ ਇਸ ਤਰ੍ਹਾਂ ਇੱਕ ਲਾਈਨ ਡਰਾ ਕਰ ਲੈਣੀ ਹੈ। ਠੀਕ ਹੈ ਜੀ। ਜੋ ਸਾਡਾ ਬੈਕ ਦੇ ਵਿੱਚ ਫਰੰਟ ਦੇ ਵਿੱਚ ਥੋੜਾ ਤਿਰਛਾ ਆਇਆ ਸੀ, ਇਹਦੇ ਵਿੱਚ ਆਪਾਂ ਨੇ ਬਿਲਕੁਲ ਸਿੱਧਾ ਹੀ ਕਰ ਲੈਣਾ ਆ ਔਰ ਇੱਥੋਂ ਆਪਾਂ ਨੇ ਸੇਮ ਗੁਲਾਈ ਦੇ ਦੇਣੀ ਹੈ। ਹੁਣ ਇੱਥੋਂ ਤੁਸੀਂ ਬਿਲਕੁਲ ਸਿੱਧਾ ਮਿਲਾ ਲੈਣਾ ਜਿੰਨਾ ਸਾਡਾ ਫਰੰਟ ਪਹਿਲਾਂ ਹੈਗਾ ਹੀ ਸੀ। ਠੀਕ ਹੈ ਜੀ। ਹੁਣ ਇਸ ਤੋਂ ਉੱਪਰ ਆਪਾਂ ਨੇ ਸਾਈਜ਼ ਦੇ ਅਕੋਰਡਿੰਗ ਦੋ ਇੰਚ ਆਪਾਂ ਐਕਸਟਰਾ ਲਿਆ ਆ ਔਰ ਇਹਨੂੰ ਇੱਥੇ ਤੱਕ ਤਿਰਛਾ ਮਿਲਾ ਲੈਣਾ ਹੈ। ਠੀਕ ਹੈ ਜੀ। ਹੁਣ ਇੱਥੋਂ ਵੀ ਕਰ ਦਾਂਗੇ ਕਟਿੰਗ।
ਬਹੁਤ ਹੀ ਸੌਖਾ ਜਿਹਾ ਤਰੀਕਾ ਹੈ ਇਸ ਤਰ੍ਹਾਂ plazo ਕੱਟਣ ਦਾ। ਅਗਰ ਤੁਹਾਨੂੰ ਸਾਡਾ ਸਿਖਾਉਣ ਦਾ ਤਰੀਕਾ ਪਸੰਦ ਆਉਂਦਾ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰ ਦਿਆ ਕਰੋ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਕਿਸੇ ਹੋਰ ਨੂੰ ਵੀ ਫਾਇਦਾ ਮਿਲ ਸਕੇ। ਇੱਥੋਂ ਵੀ ਆਪਾਂ ਨੇ ਕਟਿੰਗ ਕਰ ਲੈਣੀ ਹੈ। ਜੀ, ਇਹ ਹੋ ਗਿਆ ਸਾਡਾ ਕਟਿੰਗ। ਹੁਣ ਅਸੀਂ ਇਹ ਵਾਲੀ ਸਾਈਡ ਤੋਂ ਕਟਿੰਗ ਕਰਨੀ ਹੈ। ਬਿਲਕੁਲ ਮਾਰਕਿੰਗ ਦੇ ਉੱਪਰ ਉੱਪਰ ਆਪਾਂ ਕਟਿੰਗ ਕਰ ਦੇਣੀ ਹੈ। ਠੀਕ ਹੈ ਜੀ, ਹੁਣ ਇੱਥੇ ਲਗਾ ਦੇਣੇ ਆਪਾਂ ਨੇ ਕੱਟ ਫੋਲਡਿੰਗ ਵਾਸਤੇ। ਠੀਕ ਹੈ ਜੀ, ਇਹ ਜੋ ਆਪਾਂ ਨੇ ਪਲੇਟ ਦੀ ਮਾਰਕਿੰਗ ਕੀਤੀ ਸੀ, ਇਹਦੇ ਤੇ ਵੀ ਆਪਾਂ ਨੇ ਕੱਟ ਲਗਾ ਦੇਣੇ ਆ। ਇਸ ਸਾਈਡ ਆਪਾਂ ਕੈਂਚੀ ਦੇ ਨਾਲ ਚੋਪ ਦੇ ਕੇ ਇੱਧਰ ਮਾਰਕਿੰਗ ਕਰ ਲੈਣੀ ਹੈ। ਠੀਕ ਹੈ ਜੀ, ਇਹ ਦੇਖੋ ਬਹੁਤ ਹੀ ਸਿੰਪਲ ਜਿਹਾ ਤਰੀਕਾ ਹੈ। ਅਗਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you for watching Kaur Boutique channel.